ਲੇਟ ਹੋ ਗਏ ਸਕੂਲ ਨੂੰ। ਹੋਰ ਨਿੰਦੀ ਠੀਕ ਆ?
ਹੋਰ ਕਿਵੇਂ ਜੀ?
ਤੇ ਮੈਂ ਨਿੰਦੀ ਕੰਮ ਕਾਰ ਬੜਾ ਘੱਟ ਹੀ ਆ ਤੇਰਾ ਓਏ।
ਕੰਮ ਚੱਲੂਗਾ ਜੀ।
ਅੱਛਾ,
ਕਰਕੇ ਸਕੂਲ ਚੱਲਦਾ।
ਬੱਸ ਦਾ ਨਹੀਂ ਟੱਪੇ ਸਕੂਲ ਵਾਲੇ ਇੱਥੋਂ?
ਅੱਜ ਹੋ ਗਈ ਲੇਟ।
ਉਹ ਯਾਰ ਲੇਟ ਹੋ ਗਏ ਘਰੋਂ ਬਾਲਾ। ਚੱਲ ਠੀਕ ਆ ਨਿੰਦੀ, ਫਿਰ ਮਿਲਦੇ ਆ ਸ਼ਾਮ ਨੂੰ। ਹੈ ਠੀਕ ਆ। ਉਹ ਲੇਟ ਹੀ ਵਾਲੇ ਹੋ ਗਏ ਯਾਰ।
ਹੋਰ ਯਾਰ, ਹੁਣ ਇਹ ਆ ਕਿ ਬੱਸ ਵੀ ਟੱਪ ਗਈ, ਹੁਣ ਕਿਵੇਂ ਕਰੀਏ?
ਬੰਦ। ਓ ਯਾਰ ਹੁਣ ਮੈਂ ਕੀ ਦੱਸਾਂ ਯਾਰ, ਉਹ ਮੈਥ ਵਾਲਾ ਮਾਸਟਰ ਵੀ ਯਾਰ ਉਹ ਕਰਦਾ ਯਾਰ ਆਪਣੇ ਤੇ ਤਾਂ ਲੱਗਦਾ ਯਾਰ।
ਅੱਜ
ਤੂੰ ਐ ਕਰ, ਤੂੰ ਐ ਕਰ, ਅੰਸ਼ ਨੂੰ ਬੋਹ ਵਾਲੇ ਨੂੰ ਫੋਨ ਕਰ, ਮੋਟਰਸਾਈਕਲ ਲੈ ਕੇ ਆ ਜਾਊਗਾ।
ਉਹਨੂੰ ਅੰਸ਼ ਨੂੰ ਫੋਨ ਕਰੀਏ, ਮੋਟਰਸਾਈਕਲ ਲੈ ਕੇ ਆ ਜਾਣਾ। ਹੈਲੋ,
ਕਿਵੇਂ ਅੰਸ਼ ਬਾਈ?
ਵਧੀਆ ਬਾਬੇ, ਤੂੰ ਦੱਸ? ਜਮਾ ਸੈੱਟ ਆ ਹੁਣ।
ਅੱਛਾ ਅੱਛਾ, ਓਏ ਕਿੱਥੇ ਸੀਗਾ?
ਮੈਂ ਉਰੀ ਗੇੜੇ ਦਾ ਬੰਦ ਗਲੀ ਹੈ।
ਓਏ ਯਾਰ ਨਾ ਸਾਨੂੰ ਨਾ ਯਾਰ ਮੋਟਰਸਾਈਕਲ ਦੀ ਲੋੜ ਆ, ਅਸੀਂ ਸਕੂਲ ਆ।
ਲੈ ਯਾਰ, ਮੋਟਰਸਾਈਕਲ ਦੀ ਕਾਹਦੀ ਗੱਲ ਹੈ, ਮੈਂ ਆ ਗਿਆ, ਤੂੰ ਦੱਸ ਕਿੱਥੇ ਆਏਗਾ?
ਅਸੀਂ ਯਾਰ ਇੱਥੇ ਖੜੇ ਆ ਆਪਣਾ ਕੀ ਕਹਿੰਦੇ ਆਪਣਾ ਅੱਡੇ ਤੇ ਖੜੇ ਆ ਆਪਣਾ,
ਛੋਟੇ ਤੇ ਕਿ ਵੱਡੇ ਤੇ?
ਛੋਟੇ ਅੱਡੇ ਤੇ ਖੜੇ ਆ।
ਚੱਲ ਮੈਂ ਇੱਕ ਮਿੰਟ ਚ ਆ ਗਿਆ ਬਸ, ਇੱਕ ਮਿੰਟ
ਛੇ ਛੇਤੀ ਆਇਆ, ਛੇਤੀ ਆਇਆ ਬਸ ਸਾਡਾ ਨਾ ਯਾਰ।
ਆ ਗਿਆ ਬਸ ਮੈਂ, ਇੱਕ ਮਿੰਟ 'ਚ ਹੀ ਆ ਗਿਆ।
ਬਾ ਠੀਕ ਆ, ਆ ਜਾ ਛੇਤੀ। ਤਾਂ ਬਾਹਲਾ ਹੀ ਟਾਈਮ ਲਾਇਆ ਇਹ ਪਤੰਦਰ ਦੇ।
ਉਹ ਵੀ ਯਾਰ ਬਾਲਾ, ਉਹ ਵੀ ਯਾਰ ਬਾਲਾ ਟਾਈਮ
ਹੋਰ ਆ ਗਏ।
ਉਹ
ਹੋਰ ਠੀਕ ਆ?
ਕਿਆ ਬਾਬੇ, ਵਧੀਆ ਬੱਲੇ।
ਵਧੀਆ ਵਧੀਆ।
ਔਰ ਵਧੀਆ।
ਓ ਯਾਰ ਓਏ ਅਸੀਂ ਬਲਾਡੇ ਜਾਣਾਗਾ ਯਾਰ,
ਹੋਰ ਮੈਂ ਕਿੱਥੇ ਜਾਣਾ ਸੀਗਾ?
ਲੈ ਲੈ ਜਾ ਫਿਰ।
ਕਿਵੇਂ ਬੱਸ ਬੁੱਸ ਮਿਲੀ ਨਹੀਂ ਅੱਜ?
ਬੱਸ ਮਿਲੀ ਨੀ, ਟੱਪ ਗਏ।
ਓਏ ਬੱਸ ਯਾਰ ਟੱਪ ਗਈ ਯਾਰ, ਅਸੀਂ ਲੇਟ ਹੋਈ ਜਾਂਦੇ।
ਪਿਆ ਕਰ, ਮੈਂ ਤੇਲ ਪਵਾ ਲਈ, ਬਸ ਥੋੜਾ ਘੱਟ ਹੈਗਾ।
ਨਾ ਕੋਈ ਨੀ, ਤਾਂ ਪਵਾ ਲਾਂਗੇ।
ਚੱਲ ਕੋਈ ਨਾ, ਠੀਕ ਹੈ।
ਓਏ ਸ਼ਾਮ ਨੂੰ ਤੈਨੂੰ ਮੈਂ ਫੜਾ ਜੋ ਮੋਟਰ ਹੈਗਾ, ਚੰਗਾ?
ਨਾ ਕੋਈ ਚੱਕਰ ਨਹੀਂ, ਭਾਵੇਂ ਕੱਲ ਫੜਾ ਜੀ।
ਆਏ ਓਕੇ।
ਨਾ ਠੀਕ ਆ। ਤੇ ਆਪਣੇ ਦਾ ਯਾਰ ਹੀ ਵਾਲੇ ਵਧੀਆ ਨੇ ਜਿਨ੍ਹਾਂ ਨੇ ਮੋਟਰ ਸਾਈਕਲ ਦੇਤਾ।
ਹੋਰ ਯਾਰ, ਨਹੀਂ ਅੱਜ ਕੱਲ ਦੇ ਜ਼ਮਾਨੇ 'ਚ ਕੌਣ ਮੋਟਰਸਾਈਕਲ ਦੇ ਕੇ ਜਾਂਦਾ ਸੀ?
ਹੋਰ ਚੱਲ ਪੰਜਾਹ ਕੁ ਦਾ ਤੇਲ ਆ, ਉਹ ਤਾਂ ਪਵਾ ਲਾਂਗੇ, ਅੱਜ ਹੀ ਪਵਾ ਲਾਂਗੇ। ਅੱਗੇ ਆਪਾਂ ਆਪਾਂ ਉੱਥੇ ਪਵਾ ਲਾਂਗੇ।
ਹਾਂ
ਚੱਲ ਆ ਚੱਲੀ ਛੇਤੀ ਚੱਲ।
ਬਾਬੇ ਯਾਰ, ਮੈਂ ਤਾਂ ਦੇਣਾ ਨਹੀਂ ਸੀ ਮੋਟਰਸਾਈਕਲ ਯਾਰ, ਯਾਰ ਜੀ ਦੇਣਾ ਪੈ ਗਿਆ ਯਾਰ।
ਪਰ ਤੂੰ ਨਾ ਫੜਾਉਂਦਾ।
ਉਹ ਨਾ ਯਾਰ, ਕਈ ਵਾਰ ਇਹਨੂੰ ਵੀ ਕੰਮ ਪੈ ਐਵੇਂ ਸਾਨੂੰ ਵੀ ਕੰਮ ਪੈ ਜਾਂਦਾ, ਫਿਰ ਆਉਣਾ ਪੈਂਦਾ ਕੰਮ ਐਵੇਂ ਵੀ। ਇਹ ਯਾਰੀ ਬਾਹਲੀ ਪੱਕੀ ਇਹਨਾਂ ਦੀ ਯਾਰ, ਹਨਾ?
ਹਾਂ ਯਾਰ, ਇਹਦਾ ਬਾਹਲੀ ਪੱਕੀ ਇਹਨਾਂ ਦੀ ਯਾਰ।
ਲੜਾਈਏ ਨਾ ਆਪਾਂ ਯਾਰ, ਕਰਦੇ ਆ।
ਕਰਦੀ ਹਿੱਲਾ।
ਕੀ ਕਰੀਏ ਐਸੇ ਆਪਾਂ ਆਪਾਂ ਲੁੱਟੀਆਂ ਲਾਉਂਦੇ ਆ।
ਚੱਲ ਕੋਈ ਨਾ, ਇਹਨਾਂ ਦੇ ਪਾਪਾ ਲੁੱਤੀਆਂ ਲਾਤੀਆਂ ਲਾਵਾਂਗੇ, ਤੂੰ ਚੱਲ ਲੜਾਵਾਂਗੇ ਮੈਨੇ ਸਾਲੇ ਦੇ, ਹੁਣ ਦੇਖੀ ਚੱਲੀ।
ਚੱਲ ਆ ਜਾ।
ਉਹ ਕੌਣ ਬੈਠਿਆ ਓਏ?
ਅੰਸ਼ੁਮਾਨ ਉਹਦੇ ਲੱਗਦੇ ਆ ਯਾਰ।
ਚੱਲ ਚੱਲੀਏ ਯਾਰ। ਆ ਕੋਈ ਜ਼ਰੂਰੀ ਗੱਲ ਜੀ ਕਰੀ ਜਾਂਦੇ ਆ।
ਚੱਲ ਆਪਾਂ ਦੇਖਦੇ ਆ ਯਾਰ, ਲੁੱਕ ਕੇ।
ਚੱਲ ਵੇਲੇ।
ਯਾਰ ਬਹੁਤ ਯਾਰ,
ਓਏ ਮੋਟਰਸਾਈਕਲ ਤਾਂ ਹੁਣ ਕੋਈ ਕਰਾ ਹਿੱਲਾ ਫਿਰ, ਐ ਆਪਾਂ ਕਿਵੇਂ ਦੇ ਸਕਦੇ ਯਾਰ ਭਰੋਸਾ?
ਮੈਂ ਫੋਨ ਕਰ ਯਾਰ, ਫੜਾਉਂਦਾ ਪਿਆ ਜਾਂਦਾ, ਮੈਂ ਫੋਨ ਕਰਦਾ ਹੁਣ ਉਹਨੂੰ ਯਾਰ।
ਤੂੰ ਐ ਕਿਵੇਂ ਫੜਾਇਆ ਨਾ ਮੋਟਰਸਾਈਕਲ? ਕਰ।
ਕੋਈ ਐ ਨਹੀਂ ਪਤਾ ਕਿਤੇ ਹੋਰ ਲੈ ਗਏ ਹੁਣ।
ਹਾਂ, ਕੀ ਪਤਾ ਕੀ ਕਰਦੇ ਹੁਣ। ਚੱਕਿਆ ਨਹੀਂ ਯਾਰ।
ਐ ਤਾਂ ਫਿਰ ਗੱਲ ਹੋਰ ਹੋ ਗਈ, ਕੀ ਪਤਾ ਐ ਨਹੀਂ ਪਤਾ ਵਿੱਚ ਬੁੱਚ ਮਾਰਿਆ ਹੋਵੇ, ਕੀ ਪਤਾ।
ਹੁਣ ਕੀ ਕਰੀਏ ਆਪਾਂ? ਹਾਂ, ਜੇ ਨੁਕਸਾਨ ਹੋਵੇ ਕੌਣ ਭਰੂਗਾ?
ਇਹਨਾਂ ਦੀ ਬਾਲੀ ਪੱਕੀ ਹੋਈ ਯਾਰੀ ਜੀ ਹੋਈ ਹੁੰਦੀ ਹੈ ਨਾ ਇਹਨਾਂ ਦੀ, ਮਿੰਟ 'ਚ ਮੋਟਰਸਾਈਕਲ ਲੈ ਕੇ ਵਗ ਜਾਂਦੇ ਆ।
ਬਾਹਲੀ ਆ ਯਾਰ। ਹਾਂ, ਤੜਾਉਣੀ ਪਊ ਆਪਾਂ ਨੂੰ।
ਇਹਦੇ ਫਿੱਕ ਦੀ ਪਾਉਂਦੇ ਆਪਾਂ, ਦੇਖੀ ਚੱਲ ਤੂੰ।
ਇਹ ਕਿੰਨਾ ਬਾਰੇ ਗੱਲ ਕਰਦੇ ਸੀਗੇ?
ਉਹ ਮੋਟਰਸਾਈਕਲ ਬਾਰੇ ਗੱਲ ਕਰਦੇ ਸੀ ਜਿਹੜਾ ਲੈ ਕੇ ਗਏ ਨੇ।
ਅੱਛਾ, ਫਿਰ ਤਾਂ ਯਾਰ ਇਹਦਾ ਫਿੱਕ ਪਾਉਣ ਨੂੰ ਫਿਰਦੇ ਆ।
ਹਾਂ, ਆਪਾਂ ਦੱਸੀਏ ਜਾ ਕੇ ਉਹਨਾਂ ਨੂੰ।
ਦੱਸਣਾ ਪਊਗਾ, ਚੱਲ ਫਿਰ।
ਓਏ ਓਏ ਬਿੱਲੇ, ਆਪਾਂ ਨੇ ਇਹਦਾ ਮੋਟਰਸਾਈਕਲ ਚੱਲ ਉਹਦਾ ਲੈ ਲਿਆ ਸੀਗਾ।
ਹਾਂ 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 ਹਾਂ
ਚੱਲ ਬੰਦਾ ਬੰਦੇ ਦਾ ਦਾਰੂ ਹੁੰਦਾ ਉਹਨੇ, ਚੱਲ ਆਪਾਂ ਨੂੰ ਉਹਦਾ ਧੰਨਵਾਦ ਕਰਨਾ।
ਹਾਂ ਚੱਲ ਯਾਰ, ਆਪਾਂ ਵੀ ਉਹਨੇ ਦੇਤਾ
ਆਪਾਂ ਬੰਦੇ ਦਾ ਧੰਨਵਾਦ ਕਰਦੇ ਆਪਾਂ ਜਾ ਕੇ ਪਹਿਲਾਂ। ਐਂ ਕਰ, ਉਹਨੂੰ ਫੋਨ ਮਾਰ, ਪੁੱਛ ਕਿੱਥੇ ਬੈਠਿਆ ਹੈਗਾ।
ਆਪਣਾ ਕੰਮ।
ਫਿਰ ਆਪਾਂ ਮੋਟਰਸਾਈਕਲ ਦਾ ਫੜਾ ਕੇ ਆਈਏ, ਨਾਲੇ ਤੇਲ ਪਵਾਤਾ ਸੀ ਆਪਾਂ ਨੇ ਉਹ ਚ।
ਹੋਰ ਨਾ ਇਹ ਬੰਦਾ ਕਹਿੰਦਾ ਯਾਰ, ਮੁੜ ਕੇ ਕੰਮ ਲੈ ਕੇ ਫੜਾਇਆ ਨਹੀਂ ਮੋਟਰਸਾਈਕਲ।
ਹਾਂ, ਆਪਣਾ ਚੱਲ ਡੰਗਾ ਸਰ ਗਿਆ, ਇੰਨੀ ਗੱਲ।
ਐਂ ਰੰਗਾ ਸਰ ਗਿਆ, ਐਂ ਔਖਾ ਹੋ ਜਾਂਦਾ।
ਹੋਰ ਲਾ ਫੋਨ ਉਹਨੂੰ, ਲਾ ਫੋਨ।
ਤੂੰ ਗੱਲ ਕਰੇਗਾ?
ਲੈ ਮੈਂ ਕਰਾਂ।
ਹੈਲੋ।
ਕਿਵੇਂ ਅੰਸ਼?
ਵਧੀਆ ਬਾਬੇ, ਤੂੰ ਦੱਸ।
ਆ ਮੋਟਰਸਾਈਕਲ ਫੜਾਉਣਾ ਸੀਗਾ, ਕਿੱਥੇ ਬੈਠੇਗਾ?
ਅਸੀਂ ਆਪਣਾ ਸੁਧਾਣਾ ਗਰਾਊਂਡ 'ਚ ਬੈਠੇ ਉਸਤਾਦ।
ਚੱਲ ਆ ਗਿਆ ਮੈਂ, ਉੱਥੇ ਹੀ ਰੁਕੀ, ਮੈਂ ਫਿਰ ਤੇਰਾ ਮੋਟਰਸਾਈਕਲ ਫੜਾ ਕੇ ਜਾਨਾ। ਚੰਗਾ। ਆ ਸਕੂਲ ਚੋਂ ਯਾਰ ਅਸੀਂ ਆ ਹੁਣੀ ਆਏ ਸੀ, ਬੈਗ ਬੂਗ ਜੇ ਘਰੇ ਰੱਖ ਕੇ ਨਾ ਫਿਰ ਐ ਹੁਣੀ ਆਏ ਸੀਗੇ। ਠੀਕ ਠੀਕ ਆ। ਉਹ ਕਿੱਥੇ ਬੈਠੇ ਨੇ ਯਾਰ? ਉਹ ਤਾਂ ਦਿਖਦੇ ਹੀ ਨੀ ਗੇ। ਕਿੱਥੇ ਬੈਠੇ ਨੇਗੇ?
ਹਾਂ, ਬੈਠੇ ਨੇ।
ਉਹ ਬੈਠੇ ਨੇਗੇ, ਆ ਜਾ। ਇੱਥੇ ਕੀ ਕਰੀ ਜਾਂਦੇ ਓਏ?
ਉਹ ਬਸ ਟਾਈਮ ਪਾਸ ਕਰਦੇ ਹੋ ਰੇ, ਟਾਈਮ ਪਾਸ ਹੀ ਹੁੰਦਾ ਸਾਡਾ।
ਇੰਨੀ ਗਾਲੀ ਕੀਤੀ ਯਾਰ।
ਉਹ ਆਪਣਾ ਹੀ ਮੋਟਰਸਾਈਕਲ ਫੇਰ ਫੜਾ ਜਾਂਦੇ ਆ ਬਾਈ।
ਉਹ
ਉਹ ਫੇਰ ਕੀ ਹੋ
ਆਪਣਾ ਹੀ ਆ, ਕਦੇ ਫੇਰ ਫੜਾਇਆ ਕਿਉਂ ਨਾ, ਮੋਟਰਸਾਈਕਲ ਚੱਲਦਾ ਰਹਿੰਦਾ।
ਚੱਲ ਯਾਰ, ਉਹ ਚੱਲ ਯਾਰ, ਤੁਸੀਂ ਕੰਮ ਆ ਗਏ ਸੀ ਯਾਰ।
ਹੋਰ ਆ ਉਹੀ ਬੰਦੇ ਦਾ।
ਆ ਚੱਲ ਕੋਈ ਉਹ ਜਾਂ
ਯਾਰੀ ਦੇ ਕੰਮ ਹੀ ਆਵਾਂਗੇ ਬਾਈ ਯਾਰ ਐਵੇਂ।
ਅੱਛਾ।
ਟਾਈਮ ਤੇ ਮੋੜੇ ਨਾ ਯਾਰ, ਫਿਰ ਬੰਦਾ ਗਾਹਾਂ ਤੋਂ ਹਨਾ ਵੀ।
ਸਹੀ ਗੱਲ ਐ ਤਾਂ ਕੋਈ ਚੱਕਰ ਨਹੀਂ ਬਾਈ, ਆਪਣਾ ਮੋਟਰਸਾਈਕਲ ਯਾਰ।
ਓਏ ਅਸੀਂ ਨਾ ਰੋਟੀ ਟੁੱਕ ਖਾ ਗਏ ਨਾ ਘਰੋਂ ਯਾਰ, ਮੋਟਰਸਾਈਕਲ ਫਿਰ ਇੱਥੇ ਹੀ
ਹੋਰ
ਇਹਦਾ ਯਾਰ ਕੋਈ ਚੱਕਰ।
ਸਾਡੇ ਕੋਲ ਹੀ ਸੀ, ਅਸੀਂ ਬੈਗ ਬੂਗ ਘਰੇ ਰੱਖਿਆ ਯਾਰ।
ਅਸੀਂ ਅਸੀਂ ਬੈਗ ਬੂਗ ਧਰਿਆ ਘਰੇ ਯਾਰ, ਅਸੀਂ ਆਖਿਆ ਚੱਲ ਪਹਿਲਾਂ ਮੋਟਰਸਾਈਕਲ ਫੜਾ ਕੇ ਆਈਏ ਯਾਰ।
ਹੋਰ ਬੰਦੇ ਤੈਨੂੰ ਵੀ ਲੋੜ ਪੈਂਦੀ ਆ, ਖੇਤ ਖੂਤ ਜਾਣਾ ਪੈ
ਹਾਂ ਹਾਂ,
ਹਾਂ
ਜਾਂਦਾਗਾ, ਪਿੰਡ ਪੁੰਡ ਜਾਣਾ ਪੈ ਜਾਂਦਾਗਾ। ਹੋਰ ਠੀਕ ਹੋ?
ਬਸ ਵਧੀਆ ਬਸ।
ਹੋਰ ਕੋਈ ਚਾਹ ਪਾਣੀ ਦੀ ਸੇਵਾ
ਬਸ ਬਸ ਬਸ
ਬਸ ਭਰਾ,
ਕਰ ਨੇੜੇ ਹੀ ਆਪਣਾ।
ਬਸ ਬਸ ਬਸ, ਸਾਡਾ ਵੀ ਨੇੜੇ ਹੀ ਆ।
ਚੱਲ ਠੀਕ ਆ, ਓਕੇ ਜੀ।
ਓਕੇ।
ਸਾਡਾ ਤਾਂ ਘਰ ਆਪਣਾ ਨੇੜੇ ਹੀ ਆ ਤਾਂ ਯਾਰ ਉਹ ਹੋਗਾ ਜੀ ਘਰੇ।
ਕੋਈ ਨਾ ਭਰਾ, ਆਪਣਾ ਹੀ ਮੋਟਰਸਾਈਕਲ ਤੋਂ ਮਰਜ਼ੀ ਮੰਗ ਮੁੰਗ ਲਈ ਹੈ।
ਉਹ ਨਾ ਯਾਰ, ਅੱਜ ਬਾਪੂ ਘਰੇ ਨਹੀਂ ਸੀ ਹੈਗਾ,
ਹਾਂ ਹਾਂ ਕੋਈ ਨਾ
ਚਲੋ ਯਾਰ, ਕੁਝ ਬੱਸ ਲੰਘ ਗਈ ਯਾਰ, ਨਹੀਂ ਤਾਂ
ਕੋਈ ਬੱਸ ਲੰਘ ਗਈ ਯਾਰ। ਚੱਲ ਠੀਕ ਆ, ਓਕੇ ਜੀ।
ਨਾ ਕੋਈ ਚੱਕਰ ਨਹੀਂ, ਓਕੇ, ਚੱਲ ਚੱਲ।